ਲਓ ਵੀ ਸੱਜਣੋ, ਪਿੰਡ ਬੱਲੂਆਣੇ ਤੋਂ ਨਾ ਆਪਣੇ ਮਿੱਤਰ ਪਹੁੰਚੇ ਸੀ। ਦਰਅਸਲ ਬਾਈ ਨਾ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਕੋਲੋਂ ਕਰਾਹਾ ਲੈ ਕੇ ਗਏ ਸੀਗੇ, ਅੱਠ ਫੁੱਟ ਤੇ ਛੱਬੀ ਇੰਚੀ ਕਰਾਹ ਵਾਲਾ ਸਪੈਸ਼ਲ ਮਾਡਲ। ਸੋ ਬਾਈ ਇੱਕ ਵਾਰ ਫਿਰ ਤੋਂ ਆਪਣੇ ਕੋਲੇ ਪਹੁੰਚੇ ਆ। ਬਾਈ ਕਹਿੰਦਾ ਵੀ ਆਪਣੇ ਦੋਸਤ ਨੇ, ਆਪਣੇ ਮਿੱਤਰ ਨੇ ਤੁਹਾਡੇ ਤੋਂ ਕਰਾਹਾ ਬਣਾਉਣਾ। ਬਾਈ ਬਣਾਉਣਾ ਵੀ ਤੁਹਾਡੇ ਤੋਂ ਆ, ਬਣਾਉਣਾ ਵੀ ਸਪੈਸ਼ਲ ਮਾਡਲ ਜਾਂ ਤੇ ਮੀਡੀਅਮ ਜੇ ਤੇ ਦਰਮਿਆਨੇ ਜੇ ਸਾਈਜ਼ ਦੇ ਵਿੱਚ ਤੇ ਵਜਨ ਦੇ ਵਿੱਚ ਤੇ ਰੇਟ ਦੇ ਵਿੱਚ ਵੀ ਜਾਇਜ਼ ਹੋਵੇ। ਮੈਂ ਕਿਹਾ ਬਾਈ ਬੇਫਿਕਰ ਹੋ ਜਾ, ਚੰਗਾ ਕਰਾਹ ਬਣਾ ਕੇ ਦੇਵਾਂਗੇ, ਵਾਜਬ ਰੇਟ 'ਤੇ ਬਣਾ ਕੇ ਦੇਵਾਂਗੇ ਤੇ ਪੂਰੀ ਤਸੱਲੀ ਹੋਊ ਆਪਣੀ ਕਰਾਹ ਦੀ। ਬਾਕੀ ਕਹਿੰਦਾ ਬਾਈ ਆਪਾਂ ਨੂੰ ਵੀ ਪੂਰੀ ਤਸੱਲੀ, ਆਪਾਂ ਤੁਹਾਡਾ ਕਰਾਹ ਵਰਤਿਆ ਹੋਇਆ, ਚਲਾਇਆ ਹੋਇਆ। ਸੋ ਬਾਈ ਨੂੰ ਬਣਾ ਕੇ ਦਿੱਤਾ ਜੀ ਅੱਠ ਫੁੱਟ ਤੇ ਪੱਚੀ ਇੰਚੀ ਕਰਾਹ, ਜਿਹੜਾ ਕਿ ਸਪੈਸ਼ਲ ਮਾਡਲ ਬਾਈ ਦਾ, ਤੇ ਇਹਦੇ ਵਿੱਚ ਆਪਾਂ ਸਪੈਸ਼ਲ ਛੁਰੀ ਲਾਈ ਹੋਈ ਹੈ ਤੇ ਵਧੀਆ ਘੋੜੀ ਪਾਈ ਹੋਈ ਹੈ, ਜਿਹਦਾ ਵਜਨ ਹੈ ਇੱਕ ਕੁਇੰਟਲ ਪੈਂਹਠ ਕਿੱਲੋ। ਸੋ ਬਾਈ ਨੂੰ ਅੱਜ ਦਾ ਕਰਾਰ ਸੀ, ਡਿਲੀਵਰ ਕਰ ਰਹੇ ਹਾਂ ਕਰਾਹਾ। ਸੋ ਜੇ ਤੁਸੀਂ ਵੀ ਪਲਾਨ ਕਰ ਰਹੇ ਹੋ ਕਰਾਹ ਬਣਾਉਣ ਲਈ ਤਾਂ ਇੱਕ ਵਾਰੀ ਜ਼ਰੂਰ ਤੁਹਾਡੇ ਭਰਾ ਨੂੰ ਯਾਦ ਕਰ ਲਿਓ ਤੇ ਵਿਜ਼ਿਟ ਜ਼ਰੂਰ ਕਰਿਓ ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ। ਸੋ ਜ਼ਰੂਰ ਦਿਓ ਸੇਵਾ ਦਾ ਮੌਕਾ। ਬਾਕੀ ਜਿਹੜਾ ਭਰਾ ਕਰਾਹਾ ਬੁੱਕ ਕਰਨਾ ਚਾਹੁੰਦਾ ਬਈ, ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਜ਼ਰੂਰ ਕਰੋ ਸੰਪਰਕ ਜੀ। ਸਤਿ ਸ੍ਰੀ ਅਕਾਲ।